ਪਹਿਲਾਂ ਤੇ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਆਪ ਦਾ ਕੀਮਤੀ ਸਮਾਂ ਕੱਢ ਕੇ ਆ ਜਿੱਥੇ ਆਏ ਹੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਜਿਸ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਲੱਗੇ ਆ ਕਿ ਇਹ ਉਹ ਮੁੱਦਾ ਵਾ ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ ਜਿਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਔਰ ਤੁਸੀਂ ਸਾਰਿਆਂ ਨੇ ਵੇਖਿਆ ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਨ੍ਹਾਂ ਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈਓ ਜਦੋਂ ਸਾਡੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ بڑے ਵੱਡੇ ਪੱਧਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ ਔਰ ਇਹ ਸਰਕਾਰ ਨੂੰ ਮੈਂ ਤਾਂ ਇਹ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ ਔਰ ਇਹ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈ ਗਿਆ ਪਰ ਅੰਦਰੋਂ ਜਿਹੜੀ ਆ ਉਹਨਾਂ ਆਪ ਦੀ ਕਿੜ ਜਿਹੜੀ ਆ ਉਹ ਨਹੀਂ ਗੁਵਾਈ ਉਹ ਉਸੇ ਤਰ੍ਹਾਂ ਹੀ ਯਾਰੀ ਆ ਆ ਹੁਣ ਜਿਹੜੀ ਨਵੀਂ ਗੱਲ ਆਈ ਆ ਸਾਹਮਣੇ ਇਹ ਜਿਹੜਾ ਸਮਝ ਨਹੀਂ ਆਈ ਕਿ ਬਣ ਕੀ ਗਿਆ ਕਿ 트럼ਪ ਟਵੀਟ ਕਰ ਰਿਹਾ ਮੋਦੀ ਸਾਹਿਬ ਸਵਾਗਤ ਕਰ ਰਹੇ ਆ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ ਇਹਨੂੰ ਜਨਤਕ ਤੇ ਕਰੋ ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਕਿਉਂਕਿ ਵੇਖੋ ਜਿਹੜੀ ਗੱਲ ਗੱਲ ਸਾਡੇ ਦੇਸ਼ ਦੀ ਆ ਤਵੇ ਟਵੀਟ ਜਿਹੜਾ ਉਹ 트ੰਪ ਕਰ ਰਿਹਾ ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ ਬਹੁਤ ਵਿਚਾਰੇ ਜਿੱਦਾਂ ਆਪਾਂ ਆਮ ਹੀ ਕਹਿ ਦਿੰਨੇ ਕਿ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘਟ ਲਿਆ ਇਹ ਇਹ ਜਿਹੜਾ ਕਾਨੂੰਨ ਆ ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੁਣ ਲੱਗਾ ਇਹ ਘੁਮ ਘਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ ਸਾਡੀਆਂ ਫਸਲਾਂ ਦਾ ਕੀ ਬਣੂਗਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ ਬੜੀ ਦਾਵੇ ਨਾਲ ਮੇਰੀ ਅੱਜ ਗੱਲ ਨੋਟ ਕਰ ਲਿਓ ਕਿ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ ਔਰ ਇਹ برداشت ਤੋਂ ਬਾਹਰ ਗੱਲਾਂ ਨੇ ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖਲੋਣਾ ਪੈਣਾ ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ ਉਹ ਆਪਣੇ ਉਹ ਹੀ ਫੇਰ ਪੂੰਜੀਪਤੀ ਯਾਰਾ ਨੂੰ ਪਰਜਾਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਕਿ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਿਆ ਕਰਨਾ ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊ ਕੱਲ ਦੀ ਗੱਲ ਤੇ ਆਓ ਤਲਵੀਰ ਭਾਜੀ ਕੱਲ ਮਜੀਠਿਆ ਸਾਹਿਬ ਨੇ ਕੱਲ ਬੜੇ ਠਿੱਕੇ ਹਮਲੇ ਦਿੱਤੇ ਅਸੀਂ ਨਾਲ ਕਿਸੀ ਨੂੰ ਕਿਹਾ ਦੇਖ ਰੋ ਐੜਕਾ ਤਾਂ ਪੁੱਛ ਰੱਟ ਲੈਂਦੇ ਹੋ ਅਨੀ ਤਰ ਪੁੱਛੋ ਪੁੱਛੋ ਇਹ ਕੱਜਾਣਾ ਗੱਲ ਕਰੋ ਨਾ ਜੀ ਸਾਹਿਬ ਜੀ ਕੱਲ ਜੁਬਾਰ ਤੋਂ ਹੀ ਆ ਗਏ ਕਿੰਨਾ ਮੂਲੇ ਕੀਤੇ ਕੱਲ ਤਲਵੀਰ ਭਾਜੀ ਕਹਿੰਦੇ ਕਿ ਮੈਂ ਭਗਵੰਤ ਮਾਨ ਸਾਹਿਬ ਆਪ ਹੀ ਆ ਕੇ ਹਟਾਉਣੇ ਤੇ ਇਲੈਕਸ਼ਨ ਲੜਣਾ ਆਡੀ ਜਗ੍ਹਾ ਮਿਟੀ ਦਿਓ ਮੈਂ ਕੋਈ ਗੱਲ ਇਹ ਵੇਖੋ ਇਹਦੇ ਵਿੱਚ ਚਲੋ ਜ਼ਮਾਨਤਾ ਵੇਖੋ ਮੈਂ ਤਾਂ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ ਚ ਹੁੰਦੀ ਆ 302 ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤੇ 302 ਧਾਰਾ ਹੁੰਦੀ ਆ ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ ਸਜ਼ਾ ਹੁੰਦੀ ਆ ਹੁੰਦੀ ਆ ਕਿ ਨਹੀਂ ਹੁੰਦੀ ਸਜ਼ਾ ਹੋ ਜੂਗੀ ਇੱਥੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ ਆ ਬੜਾ ਕੁਸ਼ ਆ ਔਰ ਵੇਖੋ ਇੱਕ ਗੱਲ ਸੁਣੋ ਵੈਸੇ ਤਾਂ ਮੈਂ ਇਹ ਗੱਲ ਤੇ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ ਆਮ ਆਦਮੀ ਪਾਰਟੀ ਦਾ ਨਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ੍ਹ ਸ਼ੋ ਹੋ ਗਿਆ ਕਿ ਜਦੋਂ ਕੇਜਰੀਵਾਲ ਸਾਹਿਬ ਦੀ ਬੇਲ ਹੁੰਦੀ ਆ ਉਦੋਂ ਕਿਹਾ ਜਾਂਦਾ ਵੀ ਇਹ ਸੱਚ ਦੀ ਜਿੱਤ ਹੋ ਗਈ ਬਿਜੇਟਿਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਕਿ ਜੋ ਅਦਾਲਤ ਕਰੂਗੀ ਦੇਖਿਆ ਜਾਊਗਾ ਕੀ ਸਟੈਂਡ ਦੇ ਆਮ ਆਦਮੀ ਪਾਰਟੀ ਦਾ ਤੁਹਾਡੇ ਲੋਕ ਕੀ ਕਰਨਗੇ ਮੈਂ ਤਾਂ ਇਹ ਇੱਕ ਤਾਂ ਕਹਿ ਤਾ ਦਿੱਤਾ ਤੁਹਾਨੂੰ ਕਿ ਇਹਦੇ ਮਾਨਯੋਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤ ਹੈ ਇਹ ਤੇ ਅਦਾਲਤ ਦਾ ਫੈਸਲਾ ਉਹਨਾਂ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ ਨਿੱਜੀ ਕਿੰਨਾ ਕਿੰਨਾ ਪਰਮਾਨੈਂਟ ਮੰਗਦੇ ਨੇ ਨਿੱਜੀ ਟਿੱਪਣੀ ਐਡੀਸ਼ਨ ਮੰਗਦੇ ਜੇ ਮੰਨਦੇ ਜੇ ਹੁਣ ਬਜਟੀਆਂ ਆ ਗਿਆ ਮਾਜੇ ਦੇ ਵਿੱਚ ਅਸਲ ਦੇ ਵੇਚਣਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲਗਾਣਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਉਹ ਜਿਹਦਾ ਕਹਿ ਨਹੀਂ ਦਵੇਂ ਕੰਦਾ ਜਿਆਣਾ ਵਜਣ ਵਾਲੀ ਗੱਲ ਹੀ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲਗਾ ਸਵਾਦ ਤੇ ਹੁਣ ਆਉਣਾ ਔਰ ਇਹ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਵੀਰਸੋਂ ਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਉਹ ਕਹਿੰਦੇ ਜੀ ਔਰ ਮੈਂ ਤਾਂ ਸਕੂਟਰੀਆਂ ਤੇ ਘੁੰਮਦੇ ਸੀ ਅੱਜ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤਾਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਅੱਜ ਸਾਨੂੰ ਸਕੂਟਰ ਨਹੀਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਕਹੋ ਜੀ ਜੀ ਸਦਕੇ ਕਹਿਣ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਦੱਸੋ ਤੁਸੀਂ ਨਾਲ ਰਹੇ ਮੈਂ ਨਾਲ ਨਹੀਂ ਰਿਹਾ ਹਾਂ ਦੱਸੋ ਤੁਸੀਂ ਪੂਰਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੀ ਅਮਰਸਰ ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੇ ਗਰਾਊਂਡ 'ਚ ਕਦੀ ਉਹ ਫਤੂਪੀਲੇ ਵਾਲੇ ਸਕੂਲ ਦੀ ਗਰਾਊਂਡ ਚ ਕਦੀ ਉਹ ਚਵਿੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਬਸਾਬ ਦੀ ਗਰਾਊਂਡ ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣ ਔਰ ਜਹਾਜ਼ਾਂ ਦੇ ਰਹਿਣ ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚਨਰ ਤੇ ਕਿੱਡਾ ਕੋਡਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਸੋਸ਼ਲ ਮੀਡੀਆ ਤੇ ਵੀ ਕਾਫੀ ਸਾਰੀਆਂ ਬਾਤ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਕਹਿੰਦੇ ਕਿ ਰੰਗ ਬਰੰਗੇ ਬਲੇ ਆ ਕੁਛ ਉਹਦੇ ਟ੍ਰੋਲ ਹੋ ਰਿਹਾ ਨਾਲੇ ਕਹਿਣੇ ਇਹ ਨਾ ਗਾਂ ਛੰਜਣਾ ਫਿਰ ਅੱਗੇ ਨਿਕਾ ਦੇ ਜਿਹਦੀ ਸਰਕਾਰ ਹੈ ਕੀ ਫਿਰ ਤਾਂ ਲਓ ਲੋ ਉੱਥੇ ਚੋ ਜਾਓ ਦੇਖੋ ਗੱਲ ਆ ਕਿ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਕਿਸੇ ਮਤਿਆ ਹੁਣਾ ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਧਰਤੀ ਤੇ ਨਹੀਂ ਆਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਉਹ ਕਹਿੰਦੇ ਰੰਗ ਬਰੰਗੇ ਗਰਾਊਂਡ ਤੇ ਹੀ ਇਹ ਬੰਦੇ ਆ ਗਏ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤੇ ਸੁਫੜਾ ਹੀ ਸਾਫ ਹੋ ਗਿਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਬਿਹਾਲ ਤੇ ਆ ਗਏ ਫਿਰ ਮਤਲਬ ਬੜਕਾ ਮਾਰਦੇ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਗਰਾਊਂਡ ਤੇ ਬਿਲਕੁਲ ਨਹੀਂ ਆ ਗਏ ਉਹ ਕਹਿੰਦੇ ਰੰਗ ਰੰਗੇ ਬਿੱਲੇ ਆ ਗਏ ਆ ਤੇ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆ ਹੀ ਜਾਣਾ ਔਰ 27 ਇੱਕ ਸਾਲ ਦੀ ਖੇੜ ਆ ਜੀ ਸਾਹਿਬ ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾਲਗੇ ਦੇ ਵਿੱਚ ਅਸੀਂ ਵੀ ਦੇਖਦੇ ਆ ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਸੰਕਟ ਜਿਆ ਪੈਦਾ ਹੋ ਗਿਆ ਕਿ ਤਲਵੀਰਨਾ ਚਾਹੀਏ ਜਾਂ ਮਜੀਠੀ ਕਹਿਣਾ ਚਾਹੀਏ ਕੀ ਬ ਟਾਡੇ ਸਾਰੇ ਨੇ ਕੌਮਨ ਫਰੈਂਟ ਇੱਕ ਸਰਪੰਚਤਾ ਨਹੀਂ ਕੋਈ ਉਹਨਾਂ ਦੇ ਨਾਲ ਆ ਕੇ ਸਾਡੇ ਨਾਲ ਇੱਜੇ ਤੇ ਕੋਈ ਦੂਰ ਆਇਆ ਨਹੀਂ ਜਿੰਨੋਂ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪੂਗਾ ਉਹ ਸੰਕਟ ਉਹ ਤੇ ਆ ਗਏ ਨਾ ਨਹੀਂ ਕੋਈ ਕੌਣ ਧਰਮ ਸੰਕਟ ਚ ਹੈ ਯਾਰ ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ ਲੋਕ ਉੱਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਘੁੱਟ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਵੇਂ ਜਾ ਕੇ ਕੱਢਤਾ ਮੈਂ ਹਾਂ ਤੁਸੀਂ ਕਹੇ ਨੇ ਕੋਈ ਪ੍ਰਵਾਹ ਨਹੀਂ ਕਰਨੀ ਤੁਹਾਡਾ ਭਰਾ ਇੱਥੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹ ਇਹਨੂੰ ਫੜਾ ਦੇ ਇਹਨੂੰ ਛੜਾ ਦੇ ਐ ਕਰ ਦੇ ਜੇ ਕਰ ਦੇ ਉਹ ਕੰਮ ਖਤਮ ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ ਉਹ ਕਹਿੰਦੇ ਹੁਣ ਕੱਟ ਕਰਕੇ ਵਿਗਾਵੇ ਉਹ ਬੱਗੇ ਵੀ ਦੋ ਦਿਨ ਦੀ ਕੱਟ ਗਈ ਤੇ ਹੁਣ ਕੱਟ ਕਰਕੇ ਵਿਗਾਵੇ ਕੱਟ ਕਰ ਦਾਂਗੇ ਇਹ ਕਿਹੜਾ ਕੰਮ ਹੈ ਦੱਸੋ ਤੁਸੀਂ ਕਿਦਾਂ ਕਰਨਾ ਸੀਐਮ ਕਰਦਗੇ ਨਹੀਂ ਸੀਐਮ ਸਾਹਿਬ ਜਿਹੜਾ ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਨਹੀਂ ਇਹ ਕੋਈ ਸਿਆਣਫ ਨਹੀਂ ਗਈ ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਮੁੱਛਾਂ ਨੂੰ ਤਾਦਣਾ ਇਹ ਕੋਈ ਬੰਦਿਆਂ ਦੀ ਗੱਲ ਹੈ ਯਾਰ ਹੈ ਕੋਈ ਬੰਦਿਆਂ ਦੀ ਗੱਲ ਇਹਦਾ ਮੈਨੂੰ ਦੱਸੋ ਮੁੱਛਾਂ ਮਰੋੜ ਦਸੋ ਤੁਸੀਂ ਦਦੋ ਕੋਈ ਪੜਾ ਹੋ ਗਿਆ ਕੱਲ ਦਾ ਵੀਰ ਜੀ ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਵੀਰ ਬਾਦਲ ਸਾਹਿਬ ਨਾਲ ਆਪਸ ਰਿਲੇਸ਼ਨ ਕਿਵੇਂ ਆ ਤੁਸੀਂ ਅੰਦਰ ਦੀ ਜਾਣਦੇ ਦੱਸੋ ਮਾੜਾ ਮੋੜਾ ਕਿਹਨੇ ਪਾਈ ਫੋਟੋ ਸੁਖਵੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਹੀ ਮਿਲਦੇ ਹੋਏ ਨੇ ਹਾਂ ਆ ਕਿਦਾਂ ਦੇ ਰਿਲੇਸ਼ਨ ਆ ਮਜੀਠੀਆ ਸਾਹਿਬ ਦੇ ਬਾਹਰ ਹੋਣਾ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਕਿਸੇ ਦਾ ਨੁਕਸਾਨ ਹੈ ਤਾਂ ਸਲਤਾਨ ਸੁਖਵੀਰ ਸਿੰਘ ਬਾਦਲ ਦਾ ਨੁਕਸਾਨ ਕਾਰਨ ਕਹਿੰਦਾ ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਵੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤਾਂ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਹੇਦਾਰਾਂ ਦੀ ਨੂੰ ਲਾ ਆ ਗਿਆ ਇਹ ਮੈਨੂੰ ਕੁਝ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝ ਨਹੀਂ ਆ ਜਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਣੇ ਲੈਟਰਪੈਡ ਤੇ ਲੈ ਕੇ ਜਨਤ ਕੀਤੇ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਇਹ ਸਾਬ ਇੱਕ ਗੱਲ ਹੋਰ ਕੁਝ ਨਹੀਂ ਜਿਸ ਤਰ੍ਹਾਂ ਭਵੰਤਮਾਨ ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਹੀਂ ਦੇਖੋ ਉਹ ਟਿੱਪਣੀ ਕੋ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ ਉਹ ਗੱਦ ਗੱਲ ਗਈ ਹੈ ਉਹ ਕੋਈ ਮਤਲਬ ਵੇਖੋ ਅਸੀਂ ਤਾਂ ਸਾਰਿਆਂ ਦਾ ਸਤਿਕਾਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉੱਤੇ ਕੋਈ ਗਲਤ ਤਾਂ ਨਹੀਂ ਕਹੀ ਕਿਸੇ ਨੂੰ ਕੋ ਮਾਰਾ ਤਾਂ ਨਹੀਂ ਲਿਖਿਆ ਤੇ ਅੱਛਾ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਕੀ ਲੱਗਾ ਇਵੇਂ ਦੇਖਦੇ ਦੋ ਵਾਰੀ ਮੁਲਾਕਾਤਾਂ ਹੋ ਜਾਂਦੀਆਂ ਤੂੰ ਖੁਦ ਕਰੇਵੇਂਂ ਵਿਰੋਧੀ ਵਿਰੋਧੀ ਤਾਂ ਰਾ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਦਾਂ ਵੀ ਜਿਹੜਾ ਤੁਗਤਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਣੀ ਹੋ ਗਿਆ ਕਿਹੜਾ ਵਿਰੋਧੀ ਤੇ ਟਕੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਬਿੱਟੂ ਵੀ ਕਰੀ ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂਗੀ ਕਰੂਗੀ ਬੀਜੇਪੀ ਕਰ ਰਹੇ ਨੇ ਨਹੀਂ ਜੇ ਤੁਸੀਂ ਮੰਨਦੇ ਹੋ ਤਾਂ ਕਰਾਇਆ ਬੀਜੇਪੀ ਦੇ ਬਾਰੇ ਥੋੜਾ ਕਲੀਅਰ ਕਰ ਦਿਓ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਇਹ ਗੱਲ ਕਹਿ ਦਿੰਨਾ ਕਲੀਅਰ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠਾ ਤੁਸੀਂ ਗੱਲ ਵਿੱਚ ਛੇੜਤੀ ਐ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਹੀ ਛੇੜਣੀ ਐ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਜੀ ਤਲਬੀਰ ਜੀ ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ ਕੋਈ ਕਿਤੇ ਦੀ ਤਸਵੀਰ 'ਚ ਕੋਈ ਹੱਕ ਨਹੀਂ ਉਹਦਾ ਸਿਰੇ ਤਾਂ ਨਕਾਰਤਾ ਨਹੀਂ ਜਿਹੜੇ ਤੈਨੂੰ ਦਿੰਦੀ ਹੈ ਨਹੀਂ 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 ਵੇਖੋ ਵੇਖੋ ਇਹ ਕੋਰਟ ਦਾ ਫੈਸਲਾ ਹੈ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਫਾਰੇ ਦੇ ਕੋਰਟ ਨੇ ਫੈਸਲਾ ਕਰਨਾ ਪਾਪਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਕੇ ਕੀ ਨਹੀਂ ਕਹਿ ਕੇ ਫਾਰੇ ਦੇ ਕੋਰਟ ਨੇ ਫੈਸਲਾ ਕਰਨਾ ਨਾ ਕਿ ਗਨਾਹਗਰ ਕੌਣ ਹੈ ਤੇ ਨਹੀਂ ਕੌਣ ਬੇਗਨਾਮ ਹੈ ਤੇ ਕੋਰਟ ਦਾ ਫੈਸਲਾ ਬਾਕੀ ਸਰਕਾਰ ਦੇ ਬਹੁਤ ਬਿਆਨ ਦੇ ਰਹੇ ਜੀ ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ ਮਜੀਠੀਆ ਸਾਹਿਬ ਬੇਕਸੂਰ ਨੇ ਇੱਕ ਪਾਸੇ ਇੱਕ ਤਰਫਾ ਬਿਆਨ ਦੇ ਗਏ ਬਿਲਕੁਲ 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 ਚਰਚਾਵਾਂ ਨੇ ਜੀ ਮਜੀਠੀਆ ਨੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ ਹਾਂਜੀ ਚਰਚਾਵਾਂ ਨੇ ਜੀ ਮਜੀਠੀਆ ਜੀ ਸ਼ਾਮਿਲ ਹੋ ਰਹੇ ਨੇ ਜੀ ਨਵੀਂ ਪਾਰਟੀ ਬਣਾਉਂਦੀ ਜਿੱਥੇ ਬਾਬਾ ਜੀ ਮੁਲਾਕਾਤ ਹੋਈਆਂ ਮੁਲਾਕਾਤਾਂ ਦੋ ਬੋਤਾਂ ਮੁਤਲਕ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਜੇ ਬਹੁਤ ਕੁਝ ਅਕੇ ਆਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਘੱਟ ਜੋੜ ਹੋਊਗਾ ਜੀ ਭਾਜੀ ਪੀ ਨਾ ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ ਜੀ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਨਹੀਂ ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ ਆ ਚਾਹੇ ਰਵਨੀ ਰਵਨੀਤ ਬਿੰਦੂ ਦੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅਚਾ ਇੱਕ ਹੋਰ ਚੀਜ਼ ਉਹਨਾਂ ਨੇ ਸਰਕਾਰ ਦੇ ਦੋ ਟੁੱਕ ਨੇ ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕਰ ਵਿਕਰਮਜੀਤ ਸਿੰਘ ਨੇ ਤੁਹਾਡੇ ਦੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ ਉਹਨੂੰ ਕਿਵੇਂ ਵੇਖਦੇ ਦੇਖੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਸੀ ਜੀ ਜੀ ਉਹ ਤਾਂ ਨਹੀਂ ਦੋ ਟੁੱਕ ਪਾਦੇ ਤੇ ਇਹ ਉਧਰ ਚਲੇ ਗਿਆ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡਾਇਰ ਨੂੰ ਰੋਟੀ ਨਹੀਂ ਖਾਧੀ ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁਕਾਂ ਤੇ ਕਿਹੜੇ ਪਾਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੜਿਆ ਭਈ। ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਤਾਂ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਕੰਮ ਕਰਦਾ ਨਾ ਆਪਣੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕਿਤੇ ਇਹਨਾਂ ਵਾਂਗੂੰ ਰੋਟੀਆਂ ਰਹਿਤੀਆਂ ਖਵਾ ਕੇ ਸੱਜੇ ਕੱਢਿਆ ਯਾਰੀਆਂ ਨਹੀਂ ਫੜ ਕੇ। ਲਗਿਆ ਕਿ ਬਜੀਖੇ ਤੋਂ ਚੌਨ ਲੜਨ ਦੇ ਦਮ ਆ ਉਹਨੂੰ ਕੌਣ ਕਰਦਾ ਚੈਲੰਜ ਕਹਿੰਦਾ ਵੀ ਪਰਮਿੰਡੀਆ ਸਾਹਿਬ ਮੈਂ ਹੈਗਾ ਮੈਂ ਉਹਨੂੰ ਕਸੀਆ ਮੈਨੂੰ ਕੀ ਲੋੜ ਹੈ ਉੱਥੇ ਅਗ ਲਕਸ਼ਣ ਲੜਨ ਦੀ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਯਾਰ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ 'ਚ ਲੜਾਈ ਲੜੀ ਜਾਵੇ ਤਕੜੇ ਹੋਗੇ ਲੜੀਏ ਦੋਵੇਂ ਭਰਾ ਪਤਾ ਲੱਗੇ ਅੱਗੇ ਕੀ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਕੀ ਜਕਰ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸਭਾਈ ਸਾਧ ਕਾ ਬੋਲੇ ਬਿਠਾ ਨਾ ਜਾਈ ਸਹੀ ਗੱਲ ਹੈ ਪਰ ਜਦ ਤੱਕ ਜੈਨ ਬਣੀ ਰਹੂਗੀ ਨਾ ਤੱਕ ਵੀਰ ਭਾਜੀ ਹਾਂਜੀ ਜੋ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਆਂ ਕਦੀ ਮੂੰਹ ਚ ਮੜਾ ਨਹੀਂ ਖੜਿਆ ਕਿਸੇ ਬੋਲ ਪਰ ਉਹ ਕਰਦੇ ਜਿਸ ਤਰੀਕੇ ਕੱਟਣਗੇ ਫਿਰ ਅਸੀਂ ਕੱਟ ਦਾਂਗੇ ਰੂਟ ਸ਼ੋ ਬੜਾ ਤਾਕੜਾ ਪਲਾਨ ਕਰ ਰਹੇ ਹਾਂ ਪੁਜੀਠੇ ਨਾਲ 골ਡਨ ਗੇਟ ਤੋਂ ਲੱਗ ਜੂ ਪਤਾ ਲੱਗ ਜੂ ਪਤਾ ਅਜ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਉਹ ਕਾਲੀ ਵੇਖ ਲੈ ਕਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਕਾਇਮ ਸੀ ਹਾਂ ਵੱਡੀ ਲੀਡਰਸ਼ਿਪ ਨਹੀਂ ਸੀ ਕੀ ਉਥੇ ਵੱਡੀ ਲੀਡਰਸ਼ਿਪ ਨੂੰ ਦੇ ਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਹੁਣ ਹੁੰਦਰ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਕਦੇ ਨਾ ਹੁੰਦਰ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਆ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੇ ਇੱਕ ਜਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਆ ਨੂੰ ਆਪਦੇ ਹਲਕੇ ਵਧਣ ਨਹੀਂ ਦਿੱਤਾ ਉਦੋਂ ਦੇ ਆਂਦੇ ਸੁਖਬਾਦਲ ਸਾਹਿਬ ਨੂੰ ਕਿ ਸਾਡੇ ਹਲਕੇ 'ਚ ਕੀ ਲੈਣਾ ਆਉਂਦਾ ਈਵਨ ਇਥੋਂ ਤੱਕ ਕਹਿੰਦੇ ਵਿਆਹ ਸ਼ਗਨਦੇ ਵੀ ਨਹੀਂ ਜਾਣਦੇ ਜਦੋਂ ਯੂਥ ਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵਧਣਾ ਚਾਹੀਦਾ ਇਹ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜੂਗਾ ਜੀ ਤੁਸੀਂ ਵਿਕਰਮ ਜੀਠਿਆ ਉਹ ਕਿੰਨਾ ਵੱਡਾ ਚੈਲੰਜ ਸਮੇਂ ਤੇ ਆਪਣੇ ਲeke ਮੈਂ ਨਹੀਂ ਵੇਖੋ ਮੈਂ ਕੋਈ ਚੈਲੰਜ ਨਹੀਂ ਸਮਝਦਾ ਹਰ ਬੰਦੇ ਦਾ ਇਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣੋ ਕੱਲਾ ਮਜੀਠਾ ਲਕਾ ਜਿੱਤਿਆ ਸੀ ਨਾ ਜੇ ਵੱਡੀ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਲਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਜੋ ਤਿੰਨ ਹੀ ਜਿੱਤ ਗਏ ਇੱਕ ਹੀ ਜਿੱਤੇ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦਵੇ ਉਥੇ ਧੱਕਾ ਹੋਇਆ ਕੋਈ ਉਥੇ ਬੂਥ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵਕਰ ਹੋਣਾਂ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਬਾਧੀਆਂ ਜਿੱਤ ਗਏ ਲੱਗਦਾ ਨਹੀਂ ਕਿ ਰੰਗੇ ਲੱਗਦਾ ਸਿੱਧੂ ਸਾਹਿਬ ਤੇ ਲੜੀ ਜਾਂ ਆਪੇ ਲੜਦੇ ਪਰ ਬਾਕੀ ਤਿੱਕੀ ਤੇ ਰਿਮਾਰ ਗਿਆ ਸੀ ਕਿ ਲੱਗਦਾ ਮਜੀਠੀਆ ਲ ਕਿਸੇ ਵਿੱਚ ਜਿੱਤ ਉਥੇ ਆਪੇ ਲੜਦੇ ਪਾਜੀ ਕਿ ਤਿੱਗੀ ਤੇ ਰਾਗੀ ਮਾਰ ਗਏ ਮਜੀਠੀਆ ਤੇ ਸਿੱਧੂ ਲੜਦੇ ਤੇ ਤਿੱਜੀ ਤੇ ਬਾਜ਼ ਮਾਰ ਗਏ ਨੇ ਵੋਟਾਂ ਦੇ ਲੋਕਾਂ ਨੇ ਪਾਉਣੀਆਂ ਅੱਜ ਬਾਜੀਪੂਜੀ ਵਾਲ ਤੇ ਗੱਲ ਹੀ ਕੋਈ ਨਹੀਂ ਤੀਜੀ ਧਿਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀਆਂ ਕਾਂਗਰਸ ਤੇ ਇਹਨਾਂ ਨਾਲ ਰਲੀਆਂ ਆਇਦਗੀ ਬਾਈਕਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧੀ ਦੇ ਵਿੱਚ ਕਾਂਗਰਸ ਬਾਈਕਟ ਕਰਕੇ ਇਹ ਕੱਢ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਅਸੀਂ ਜਿੱਤ ਕੇ ਆਏ ਉਥੋਂ ਅੱਛਾ ਇੱਕ ਉਹ ਬਦਲਿਆ ਕਾਂਗਰਸ ਨੇ ਬਾਈਕਟ ਕੀਤਾ ਹੈ ਜੀ ਕਿ ਮੇਰੇ ਇੱਥੇ ਕਿ ਕਾਂਗਰਸ ਦਾ ਬਾਈਕਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕ ਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਆ ਰੋ ਪੇਰੇ ਕਿ ਸੰਘਾ ਹੁਣ ਟੈਂਕ ਨਾ ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਚੌਟਵਾਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਝੰਡੀ ਕਾਲੀ ਦਲ ਦੀ ਲੱਗੀ ਹੁੰਦੀ ਇਹਦੋਂ ਵੱਡ ਹੋ ਗਈ ਸਬੂਤ ਹੈ ਜੀ ਵਿਕਰਮ ਜੀ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕਾਲੀ ਦਲ ਦਾ ਪੋਸਟ ਲਾ ਕੇ ਬੈਠੇ ਸੀ ਉੱਥੇ ਠੀਕ ਹੈ ਸਰ ਅੱਛਾ ਵਿਕਰਮ ਜੀਠੀਆਂ ਨੇ ਬੜਾ ਧੰਨਵਾਦ ਕੀਤਾ ਸਰਪਾਲ ਖਹਿਰਾ ਤਰੁਣ ਚੁੱਗ ਸੁਨੀਲ ਜਾਖੜ ਇਹਨਾਂ ਨੂੰ ਕਿਵੇਂ ਵੇਖਦੇ ਹੋ ਦੇਖੋ ਹਾਂ ਜੀ ਤੇ ਹੁਣ ਕਿ ਅ ਕੱਲ ਧੰਨਵਾਦ ਕੀਤਾ ਅਜ ਤੋਂ 4 ਸਾਲ 5 ਸਾਲ ਪਛਾਣ ਚਲ ਜੋ ਇਹਨਾਂ ਦੀ ਆਈਡੀਆ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕੱਢਦੇ ਹੁੰਦੇ ਬਾਦਲ ਸਾਹਿਬ ਦਾ ਵਾਪਾ ਕਿਹਨਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਸੁਈਏ ਬਾਦਲ ਸਾਹਿਬ ਦਾ ਵਾਪਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਵਾਦ ਉਹ ਤੇ ਕਹਿਣਾ ਕਰਦੇ ਉਹ ਤੇ ਚੇਤਾ ਕਰਾਤਾ ਨਹੀਂ ਤੇ ਸ਼ੈਦ ਹੋਣਾ ਹੀ ਨਹੀਂ ਪੁੱਤਰੋ ਤੇ ਤੁਹਾਡੇ ਮੈਂ ਗਿਆ ਕਹਿੰਦਿਆਂ ਕਿ ਉਧਰ ਗਈ ਸਰਕਾਰ ਤੁਹਾਡੀ ਹੈ ਐਮਐਲਏ ਕਾਲੀਦਲ ਦਾ ਜਦੋਂ ਮੀਠੇ ਨੂੰ ਜਾਓ ਰਾਜ ਗੰਦਗੀ ਦੇ ਢੇਰ ਬੜੇ ਲੱਗੇ ਆ ਹਾਂਜੀ ਨਹੀਂ ਰੋੜਦੇ ਤੇ ਨਾਗਾ ਤੋਂ ਸ਼ੁਰੂ ਹੋ ਜਾਓ ਹਾਂਜੀ ਹਾਂਜੀ ਘਰਾ ਰਹੇ ਅੱਛਾ ਤੁਹਾਨੂੰ ਛੜਕ ਨਹੀਂ ਦੇਖੀ ਸੜਕ ਤੇ ਦਿਸੀ ਮੈਂ ਹੋਈ ਇਹ ਕਹਿੰਦਾ ਸੜਕ ਤੇ ਵੀ ਨਵੀਂ ਬਣਾਤੀ ਆ ਉਹਦਾ ਢੇਰ ਪੜੇ ਉਹਦਾ ਤੇ ਧੰਨਵਾਦ ਕਰਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਈਆ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰਦੇ ਨਾ ਉਹ ਵੀ ਚੁੱਪ ਦਾ ਢੇਰ ਫੁੱਟ ਸਾਰੇ ਤਿੰਨ ਕਵਰਡ ਯੂਜ਼ ਕੀਤਾ ਰਹਦੇ ਬਿੱਲੇ ਹਾਂਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਉਹਨੂੰ ਕਿਵੇਂ ਵੇਚੀ ਅੱਛਾ ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਿਆ ਮਤਲਬ ਇਹ ਕੀ ਚਾਹੁੰਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਐ ਸੈਸ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਰਵਾਉਣਾ ਚਾਹਦੀ ਹੈ ਉਹ ਕਿਉਂ ਖਤਰਾ ਕਹਿੰਦੇ ਸਰ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਉਣਾ ਚਾਹੀਦੀ ਆਮ ਆਦਮੀ ਪਾਰਟੀ ਨਹੀਂ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣੇ ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਰ ਦੀ ਗੱਲ ਬੋਲਦਾ ਹੋਰ ਕੀ ਬੋਲਦੇ ਨਹੀਂ ਸਰਕਾਰ ਦੇ ਕਿ ਹੋਣੀ ਸਾਰੇ ਬੋਲੰਦੇ ਆ ਜੀ ਕਿਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੰਗਵੀਰ ਬਾਦਲ ਵੀ ਬੋਲਦਾ ਗੁਰਮਾਨ ਦੇ ਬਾਰੇ ਸੁਖੀ ਰੰਦਾ ਵੇ ਹਣੀ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਵੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਵਾਉਣਾ ਚਾਹੁੰਦੀ ਹੈ ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਆ ਗੱਲ ਇਹ ਆ ਕਿ ਪਹਿਲਾਂ ਰੈਸ ਸਿਕਿਉਰਟੀ ਬੜੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕ ਸਿਕਿਉਰਟੀ ਬੰਦੀ ਆ ਉਹਨਾਂ ਨੂੰ ਮਿਲੀ ਆ ਅਜ ਜਸਾਬਾ ਬਿਜੇਸ਼ਾ ਸਾਹਿਬ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜੱਫੀ ਦਾ ਜੱਫੀ ਦਾ ਕਮਾਲ ਹੋਇਆ ਤੇ ਜਿਹੜੇ ਕਰਕੇ ਉਹਨਾਂ ਦਾ ਅਸ਼ੀਰਵਾਦ ਜਿਹੜਾ ਮੈਨੂੰ ਮਿਲਿਆ ਚਲੋ ਚੰਗੀ ਗੱਲ ਵਧੀਆ ਹੋ ਗਿਆ ਅਸ਼ੀਰਵਾਦ ਮਿਲ ਗਿਆ ਵੀਰ ਭਾਜੀ ਬਾਹਰ ਆ ਕੇ ਬਾਬਾ ਜੀ ਦੀ ਜੱਫੀ ਦੇ ਨਾਲ ਹੋਰ ਕੀ ਚਾਹੀਦਾ ਵੀਰ ਭਾਜੀ ਸ਼ਹਿਰ ਵਿੱਚ ਇੱਕ ਬੱਲੇ ਵਾਲਾ ਪੁਲ ਇੱਕ ਗੱਲ ਨੂੰ ਹਰ ਗਿਆ ਵਾਲਾ ਪੁਲ ਇਹ ਬੰਦ ਪਏ ਨੇ ਸ਼ਹਿਰ ਵਾਸਤੇ ਬੜੀ ਮੁਸੀਬਤ ਹੈ ਬਿਲਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਆ ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਰਾ ਜਲਦੀ ਮਤਲਬ ਮੈਂ ਇਹ ਦੇਖਿਆ ਸ ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ ਕਿਤੇ ਵੇਖ ਲਿਓ ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ ਸਕੋ ਇਹਨਾਂ ਨੂੰ ਜਿੰਨੇ ਇਹ ਫਸੇ ਤੇ ਇਹਨਾਂ ਨੂੰ ਫਸੇ ਰਿਆ ਦੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਾ ਰਿਆ ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ ਬਹੁਤ ਜ਼ਿਆਦਾ ਜਾਮ ਐਵੇਂ ਟਕੇ ਹੋਏ ਮਾ ਕੋਈ ਗੱਲ ਨਾ ਬਚੀ ਸੀ ਬੜੀ ਪ੍ਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ ਇਹਨੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਇੱਕ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਇਹ ਹੁਣ ਵੀ ਚੱਲੇਗੀ ਖੱਟੇ ਤੋਂ ਭਾਵ ਤੁਸੀਂ ਸਮਝ ਗਏ ਹੋ ਕਿ ਖੱਟੇ ਤੋਂ ਭਾਵ ਵੀ ਸਮਝ ਗਏ ਆ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆਉਂਦੇ ਜੀ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈ ਪ੍ਰੋਫੈਸ਼ਨਲ ਬਤਲਾਰ ਸਵਾਲ ਹੀ ਕਰੇਗਾ ਜੀ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੇਰੇ ਕੋਲ ਤਾਂ ਚਿੱਟੇ ਦਾ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਪਰਚੀ ਹੋਏ ਪਹਿਲਾਂ ਸਰਪੰਚਾਂ ਦੇ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ ਬੱਡੀ ਗਿਣਤੀ ਦੇ ਵਿੱਚ ਸ਼ਾਮਲ ਕੀਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ ਰਾਮ ਆ ਕੰਛਾਪੁਰ ਤੋਂ ਨੂੰ ਮੈਂ ਸ਼ਾਮਲ ਕਰਕੇ ਆਇਆ ਮੈਂ ਸਰੋਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਹਦਾ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨੇ ਸਰੋਪਾ ਪਾਇਆ ਉਹ ਮੈਂ ਇਹਨੂੰ ਉਹਨਾਂ ਘਰ ਸਦਿਆ ਉਹਨਾਂ ਆਪਦੇ ਘਰ ਕੱਠ ਕੀਤਾ ਮੇਰੇ ਨਾ ਤੋਰੇ ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਮੈਂ ਆਪਾਂ ਤੇ ਵੇਖੋ ਆਪਾਂ ਤੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਨਦੇ 32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਰਾਂ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਕੰਪੈਰਕ ਵਿੱਚ 32 ਕੈਮਰੇ ਕਿੱਥੋਂ ਲੱਗ ਜਾਣਗੇ ਕਹਿੰਦੇ ਗਾਰਲਿਕ ਬ੍ਰੈਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਹਾਂਜੀ ਆਪ ਤਾਂ ਖਾ ਲੈਣ ਫਿਰ ਆਪਾਂ ਨੂੰ ਵੀ ਜਾਨੂੰ ਵੀ ਕੁਝ ਦੀ ਹੈ ਅਸੀਂ ਤੇ ਕਦੇ ਗਾਰਲਿਕ ਆ ਇਹ گارਲਿਕ ਬ੍ਰੈਡਾਂ ਵਾਲੇ ਗਾਰਲਿਕ ਬ੍ਰੈਡ ਖਾਣਗੇ ਆਪਾਂ ਨੂੰ ਤੇ ਕਰੀਏ ਹੋ ਗਿਆ ਸਵਾਦ ਨਹੀਂ ਆਪਣੇ ਕਹਿੰਦੇ ਯਾਰੇ ਤੇਰੀ ਵਾਲੇ ਪੇਕੜ ਵੀ ਖਾਦੇ ਆ ਜੀ ਹਾਂਜੀ ਤੇਰੀ ਵਾਲੇ ਪੇਕੜ ਵੀ ਖਾਦੇ ਚਲੋ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ ਹੈ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਨਾ ਮੇਰੇ ਗੁੱਡਿਆਂ ਤਲੇ ਹੁੰਦਾ ਅੱਛਾ ਜੀ ਤੇ ਸਿਰ ਥੱਲੇ ਕਿਹੜੇ ਨਾਮ ਦਾ ਹੈ ਸਿਰ ਥੱਲੇ ਘਰ ਵਾਲੀ ਦੇ ਚਲੋ ਨਵੀਂ ਬੰਦੇ ਦਾ ਨਾਮ ਦਾ ਤੇ ਲੱਤਾਂ 'ਚ ਭਗਵੰਤ ਮਾਨ ਤੇ ਟੋਲੇ ਟੋਲੇ ਤੇ ਕੇਦਰੀਵਾਲ ਮਿੱਟਲ ਕੇਦਰੀਵਾਲ ਮੀਂਹ ਵਾਲੀ ਗੱਲ ਇਹ ਆ ਇਹ ਇਹ ਨਾ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ ਇਹ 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 ਜਿਹੜੀ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇੰਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਤਾਂ ਕਈ ਵਾਰ ਸੋਚਦਾ ਹੁੰਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਦੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਅਸਾ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਬਲਬੀਰ ਸਿੱਧੂ ਦਾ ਕੱਢ ਕੇ ਜਰੂਸ ਰੱਖਿਆ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਤਾਂ ਚੱਪਤੀਆ ਸੀ ਨਾ ਉਹ ਜਿਹੜਾ ਕਿ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਬੇ ਹੋਣ ਲੱਗਦਾ ਸੀ ਉਹਦੀ ਫਾਈਲ ਮਜੀਠੀਆ ਕੋਲ ਚਲ ਜਾਂਦੀ ਸੀ ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ ਇਹਦੀਆਂ ਜੀ ਟਰੋਮਾ ਡੋਲ ਦੀਆਂ ਕੇਸ ਐ ਜੀ ਇਹਦੇ ਫਲਾਨੇ ਆ ਜੀ ਇਹਦੇ ਢਿੰਗੜੇ ਆ ਜੀ ਇਹੋ ਕੋ ਚੱਲਦਾ ਹੈ ਨਾ ਅ ਜੇਈ ਬਥੇਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਧਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਆ ਜੀ ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਸੀਗਾ ਔਰ ਉਹਦੇ ਵਿੱਚ ਕਲੇ ਪਈ ਨਮਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨਾ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋ ਗਏ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਆਉਂਦੇ ਨਹੀਂ ਇਹਨਾਂ ਫੇਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤ ਤੋਂ ਬੰਦਾ ਮਜਬੂਰ ਹੈ ਹਾਂ ਮੈਂ ਬਿਲਕੁਲ ਕੋਈ ਟਾਰਗੇਟ ਨਹੀਂ ਮੰਦਾ ਜੀ ਟਾਈਗਰ ਕੌਣ ਹੁੰਦਾ ਜੀ ਉਹ ਕਹਿੰਦੇ ਟਾਈਗਰ ਜ਼ਿੰਦਾ ਹੈ ਚਲੋ ਟਾਈਗਰ ਦਾ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀ ਜਾਂਦੇ ਮੈਂ ਕੀ ਕਰਦਾ ਹਾਂ ਠੀਕ ਹੈ ਆ ਫਿਰ ਮਾਈਕਰ ਸਾਹਿਬ ਚੰਗਾ ਜੀ ਥੈਂਕ ਯੂ